ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ। ਮੋਹਿ ਦੁਹਾਗਨ ਆਪ ਸੀਗਾਰੀ, ਰੂਪ ਰੰਗ ਦੇ ਨਾਮ ਸਵਾਰੀ। ਮਿਟਿਓ ਦੁਖ ਅਰ ਸਗਲ ਸੰਤਾਪ, ਗੁਰ ਹੋਏ ਮੇਰੇ ਮਾਈ ਬਾਪ। ਸਖੀ ਸਹੇਰੀ ਮੇਰਾ ਗ੍ਰਸਤ ਆਨੰਦ, ਕਰ ਕਿਰਪਾ ਭੇਟੇ ਮੋਹਿ ਕੰਤ। ਰਹਾਉ। ਤਪਤ ਬੁਝੀ ਪੂਰਨ ਸਭ ਆਸਾ, ਮਿਟੇ ਅੰਧੇਰ ਭਏ ਪਰਗਾਸਾ। ਅਨਹਦ ਸ਼ਬਦ ਅਚਰਜ ਬਿਸਮਾਦ, ਗੁਰ ਪੂਰਾ ਪੂਰਾ ਪ੍ਰਸਾਦ। ਜਾ ਕਉ ਪ੍ਰਗਟ ਭਏ ਗੋਪਾਲ, ਤਾ ਕੈ ਦਰਸ਼ਨ ਸਦਾ ਨਿਹਾਲ। ਸਰਬ ਗੁਣਾ ਤਾ ਕੈ ਬਹੁਤ ਨਿਧਾਨ। ਸਰਬ ਗੁਣਾ ਇੱਥੇ ਵਿਸਰਾਮ ਹੈ, ਤਾ ਕੈ ਬਹੁਤ ਨਿਧਾਨ। ਜਾ ਕਉ ਸਤਿਗੁਰ ਦੀਓ ਨਾਮ, ਜਾ ਕਉ ਭੇਟਿਓ ਠਾਕੁਰ ਆਪਣਾ। ਮਨ ਤਨ ਸੀਤਲ ਹਰ ਹਰ ਜਪਨਾ। ਕਹੋ ਨਾਨਕ ਜੋ ਜਾਨ ਪ੍ਰਭ ਭਾਏ, ਤਾ ਕੀ ਰੇਨ ਬਿਰਲਾ ਕੋ ਪਾਏ।
ਭੈਰੋ ਮਹੱਲਾ ਪੰਜਵਾ। ਚਿਤਵਤ ਪਾਪ ਨਾ ਆਲਕ ਆਵੈ,
ਚਿਤਵਤ ਪਾਪ ਤੇ ਵਿਸਰਾਮ ਲਾਉਣਾ ਹੈ। ਨਾ ਆਲਕ ਆਵੈ।
ਬੇਸੁਆ ਭਜਤ ਕਿਛ ਨਹਿ ਸਰਮਾਵੈ।
ਬੇਸਵਾ ਭਜਤ ਕਿਛ ਨਹਿ ਸਰਮਾਵੈ।
ਸਾਰੂ ਦਿਨਸ ਮਜੂਰੀ ਕਰੈ, ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੈ।
ਹਾਂਜੀ, ਵੇਲਾ ਪਦ ਤੇ ਵਿਸਰਾਮ ਲਾਉਣਾ ਹੈ। ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੈ।
ਮਾਇਆ ਲਗ ਭੂਲੋ ਸੰਸਾਰ,
ਮਾਇਆ ਲਗ ਭੂਲੋ ਸੰਸਾਰ।
ਆਪ ਭੁਲਾਇਆ ਭੁਲਾਵਣ ਹਾਰੈ, ਰਾਚ ਰਹਿਆ ਬਿਰਥਾ ਬਿਵਹਾਰ। ਰਹਾਉ। ਪੇਖਤ ਮਾਇਆ ਰੰਗ ਬਿਹਾਏ,
ਪੇਖਤ ਪਦ ਤੇ ਵਿਸਰਾਮ ਲਾਉਣਾ ਹੈ। ਪੇਖਤ ਮਾਇਆ ਰੰਗ ਬਿਹਾਇ।
ਗੜਬੜ ਕਰੈ ਕੌਡੀ ਰੰਗ ਲਾਏ।
ਹਾਂ, ਇਹ ਗੜਬੜ ਇਕੱਠਾ ਹੀ ਗੜਬੜ ਕਰੈ ਕੌਡੀ ਰੰਗ ਲਾਏ।
ਅੰਧ ਬਿਹਾਰ ਬੰਦ ਮਨ ਧਾਵੈ,
ਅੰਧ ਵਿਵਹਾਰ ਇਥੇ ਵਿਸਰਾਮ ਹੈ। ਬੰਦ ਮਨ ਧਾਵੈ।
ਕਰਣੈ ਹਾਰ ਨ ਜੀ ਮਹਿ ਆਵੈ।
ਕਰਣੈ ਹਾਰ ਪਦ ਤੇ ਵਿਸਰਾਮ ਹੈ।
ਕਰਤ ਕਰਤ ਇਵ ਹੀ ਦੁਖ ਪਾਇਆ, ਪੂਰਨ ਹੋਤ ਨ ਕਾਰਜ ਮਾਇਆ।
ਪੂਰਨ ਹੋਤ ਨਾ ਕਾਰਜ ਮਾਇਆ।
ਕਾਮ ਕ੍ਰੋਧ ਲੋਭ ਮਨ ਲੀਨਾ, ਤੜਫ ਮੂਆ ਜੋ ਜਲ ਬਿਨ ਮੀਨਾ। ਜਿਸ ਕੇ ਰਾਖੇ ਹੋਏ ਹਰ ਆਪ, ਹਰ ਹਰ ਨਾਮ ਸਦਾ ਜਪ ਜਾਪ। ਸਾਧ ਸੰਗ ਹਰ ਕੇ ਗੁਣ ਗਾਇਆ, ਨਾਨਕ ਸਤਿਗੁਰ ਪੂਰਾ ਪਾਇਆ।
ਭੈਰੋ ਮਹੱਲਾ ਪੰਜਵਾ। ਆਪਣੀ ਦਇਆ ਕਰੇ ਸੋ ਪਾਏ, ਹਰ ਕਾ ਨਾਮ ਮਨ ਵਸਾਏ। ਸਾਚ ਸ਼ਬਦ ਹਿਰਦੇ ਮਨ ਮਾਹਿ, ਜਨਮ ਜਨਮ ਕੇ ਕਿਲ ਵਿਖ ਜਾਹਿ। RAM ਨਾਮ ਜੀਅ ਕੋ ਆਧਾਰ, ਗੁਰ ਪ੍ਰਸਾਦ ਜਪੋ ਨਿਤ ਭਾਈ, ਤਾਰ ਲਏ ਸਾਗਰ ਸੰਸਾਰ। ਰਹਾਉ। ਜਿਨ ਕਉ ਲਿਖਿਆ ਹਰ ਏਹੁ ਨਿਧਾਨ, ਸੇ ਜਨ ਦਰ ਸੇ ਜਨ ਦਰਗਹਿ ਪਾਵਹਿ ਮਾਨ। ਸੂਖ ਸਹਿਜ ਆਨੰਦ ਗੁਣ ਗਾਉ।
ਆਨੰਦ ਪਦ ਤੇ ਵਿਸਰਾਮ ਲਾ ਦੋ। ਸੂਖ ਸਹਿਜ ਆਨੰਦ ਗੁਣ ਗਾਵ।
ਸੂਖ ਸਹਿਜ ਆਨੰਦ ਗੁਣ ਗਾਉ, ਆਗੈ ਮਿਲੈ ਨਿਥਾਵੈ ਥਾਉ। ਆਗੈ ਮਿਲੈ ਨਿਥਾਵੇ ਥਾਉ।
ਹਾਂ, ਨਿਥਾਵੇ ਲਾਨ ਵਾਲਾ।
ਜੁਗਹਿ ਜੁਗੰਤਰ ਇਹੋ ਤਤ ਸਾਰ।
ਜੁਗਹਿ ਜੁਗੰਤਰ, ਇੱਥੇ ਵਿਸਰਾਮ ਹੈ। ਇਹੋ ਤਤ ਸਾਰ।
ਹਰ ਸਿਮਰਨ ਸਾਚਾ ਵਿਚਾਰ, ਜਿਸ ਲੜ ਲਾਇ ਲਏ ਸੋ ਲਾਗੈ।
ਹਾਂ, ਜਿਸ ਲੜ ਲਾਇ ਲਏ, ਇੱਥੇ ਵਿਸਰਾਮ, ਸੋ ਲਾਗੈ।
ਜਨਮ ਜਨਮ ਕਾ ਸੋਇਆ ਜਾਗੈ। ਤੇਰੇ ਭਗਤ ਭਗਤਨ ਕਾ ਆਪ, ਆਪਣੀ ਮਹਿਮਾ ਆਪੇ ਜਾਪ। ਜੀਅ ਜੰਤ ਸਭ ਤੇਰਾ ਹਾਥ, ਨਾਨਕ ਕੇ ਪ੍ਰਭ ਸਦ ਹੀ ਸਾਥ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।